ਸਰਕਾਰਾ ਮੁਰਦਾਬਾਦ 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 ਨੌਜਵਾਨਾਂ ਨੂੰ ਬਾਡਰਾਂ ਤੇ ਗੋਲੀ ਖਾਣ ਲਈ ਭੇਜਣਾ ਬੰਦ ਕਰੋ ਬੰਦ ਕਰੋ ਬੰਦ ਕਰੋ ਨੌਜਵਾਨਾਂ ਨੂੰ ਬਾਡਰਾਂ ਤੇ ਗੋਲੀ ਖਾਣ ਲਈ ਭੇਜਣਾ ਬੰਦ ਕਰੋ ਬੰਦ ਕਰੋ ਬੰਦ ਕਰੋ ਸ਼ਹੀਦ ਅਗਨੀ ਵੀਰ ਕਾਸ਼ਦੀਪ ਸਿੰਘ ਅਮਰ ਰਹੇ ਅਮਰ ਰਹੇ ਕਿਉਂ ਰੱਜੀ ਜਿਹੜਾ ਤੁਹਾਡਾ ਇਹ ਫੁੱਟਕ ਹੈ ਕੀ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੰਜੀਤ ਸਿੰਘ ਸਰਾਮ ਪੰਜਾਬ ਪਰਦਾ ਨਾਲ ਇੰਡੀਆ ਕਿਸਾਨੀ ਨੇ ਫਤਿਹ ਵੱਲ ਸੋ ਸੋਨੂੰ ਸਾਰਿਆਂ ਨੂੰ ਪਤਾ ਕਿ ਜਿਵੇਂ ਚਹਿਲਪੰਡ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕਾਸ਼ਦੀਪ ਸਿੰਘ ਅਗਨੀਵੀਰ ਜਿਸ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਿੱਤਾ ਗਿਆ ਪਰ ਗੋਲੀ ਵੱਜੀ ਬਾਰਡਰ ਤੇ ਅਗਨੀਵੀਰ ਉਸ ਦੇ ਮਾਪਿਓ ਜਿਹੜੇ ਉਹ ਦੇਖੋ ਇੰਨੇ ਦੁਖੀ ਆ ਇੰਨੇ ਦੁਖੀ ਆ ਇਹ ਲਾਨਤ ਵਾਲੀ ਗੱਲ ਆ ਪੰਜਾਬ ਸਰਕਾਰ ਵਾਸਤੇ ਵੀ ਸੈਂਟਰਲ ਸਰਕਾਰ ਵਾਸਤੇ ਵੀ ਕਿ ਉਹਨਾਂ ਨੂੰ ਇਹ ਗੱਲ ਕਹਿਣੀ ਪੈ ਰਹੀ ਆ ਕਿ ਸਾਡੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿਓ ਨਹੀਂ ਤਾਂ ਅਸੀਂ ਕੋਈ ਵੀ ਕਿਰਿਆ ਕਰਮਾ ਜਿਹੜਾ ਉਹਦਾ ਫੁੱਲ ਤਾਰਨ ਦਾ ਉਹ ਨਹੀਂ ਕਰਾਂਗੇ ਦੇਖੋ ਕਿੱਡੀ ਮਾੜੀ ਘਟਨਾ ਕੁਲਤਾਰ ਸਿੰਘ ਸੰਧਵਾ ਉੱਥੇ ਗਏ ਸੰਸਕਾਰ ਤੇ ਗਏ ਤੇ ਦੇਖੋ ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ ਜ਼ਿਲ੍ਹੇ ਦੇ ਐਸਐਸਪੀ ਜ਼ਿਲ੍ਹੇ ਦੇ ਡੀਸੀ ਸਾਹਿਬ ਉੱਥੇ ਗਏ ਨਹੀਂ ਚਲੋ ਠੀਕ ਆ ਸਰਕਾਰੀ ਤੌਰ ਤੇ ਨਹੀਂ ਗਏ ਵੈਸੇ ਹਮਦਰਦੀ ਹੁੰਦੀ ਹੈ ਵੈਸੇ ਹਮਦਰਦੀ ਤੌਰ ਤੇ ਬੰਦਾ ਜਾਵੜਦਾ ਸੋ ਉਹਨਾਂ ਦੇ ਨਾਲ ਅਸੀਂ ਖੜੇ ਆ ਸਾਰੇ ਪਰਿਵਾਰ ਦੇ ਨਾਲ ਖੜੇ ਆ ਅਸੀਂ ਚਾਹੁੰਦੇ ਆ ਕਿ ਪੰਜਾਬ ਸਰਕਾਰ ਵੱਲੋਂ ਜੋ ਵਿਤੀ ਸਹਾਇਤਾ ਸਰਕਾਰੀ ਨੌਕਰੀ ਵੀ ਦਿੱਤੀ ਜਾਂਦੀ ਆ ਉਹ ਵੀ ਦਿੱਤੀ ਜਾਵੇ ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਉਹ ਬਾਰਡਰਾਂ ਦੇ ਨੌਜਵਾਨ ਜਾਣ ਪਰ ਜਿਸ ਹਸ ਆਉਣ ਵਾਲਾ ਇਹਨਾਂ ਦਾ ਮਾਹੌਲ ਅਗਨੀ ਵੀਰਾਂ ਨੂੰ ਦੇਖੋ 4 ਸਾਲ ਹੁੰਦੇ ਅਗਨੀ ਵੀਰ ਦੇ 6-7 ਮਹੀਨਿਆਂ ਦੀ 8 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਬਾਰਡਰ ਤੇ ਭੇਜਣਾ ਇਹ ਕਿੰਨੀ ਕਿਸਿਆਣਪ ਵਾਲੀ ਗੱਲ ਹੁੰਦੀ ਹੈ। ਜਾਂ ਬਾਰਡਰ ਤੇ ਭੇਜ ਕੇ 20-22 ਸਾਲਾਂ ਦਾ ਬੱਚਾ ਜਿਹੜਾ ਕੀ ਅਤਵਾਦ ਨਾਲ ਲੜੂਗਾ? ਕੀ ਉਹ ਜਿਹੜਾ ਦੂਜੇ ਦੇਸ਼ ਨਾਲ ਲੜੂਗਾ? ਅੱਜ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਇਸ ਦੀ ਉਹਨੂੰ ਕੀ ਆਸ਼ਵਾਸ਼ਣ ਮਿਲਿਆ ਇਸ ਬਾਰੇ? ਦੇਖੋ ਆਸ਼ਵਾਸ਼ਣ ਇਹ ਤਾਂ ਇਹ ਹੀ ਕਹਿੰਦੇ ਆ ਕਿ ਅਸੀਂ ਜਿਹੜੀ ਆ ਉਹ ਤੁਹਾਡੀ ਮੰਗ ਆ ਉਹ ਪਚਾਵਾਂਗੇ, ਮੁੱਖ ਮੰਤਰੀ ਸਾਹਿਬ ਤੱਕ ਪਚਾਵਾਂਗੇ। ਤੁਹਾਡਾ ਜਿਹੜਾ ਮਸਲਾ ਉਹ ਹੱਲ ਹੋਊਗਾ। ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਜੇ ਅਗਨੀ ਵੀਰ ਜਿਹੜੇ ਆ ਉਹ ਪੱਕੇ ਕਰਨਗੇ ਇਹ ਜਾਂ ਪੱਕੇ ਕਰਦੇ ਆ ਤਾਂ ਚੰਗੀ ਗੱਲ ਆ ਜੇ ਨਹੀਂ ਪੱਕੇ ਕਰਦੇ ਤਾਂ ਇਹ ਸਰਾਸਰ ਜਿਹੜਾ ਇਹ ਰਾਜਨੀਤੀ ਦੀ ਭੇਂਡ ਚੜ ਰਹੇ ਆ ਨੌਜਵਾਨ ਤੇ ਇਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ ਜਿੰਨੇ ਵੀ ਅਗਨੀ ਵੀਰ ਮੈਨੂੰ ਲੱਗਦਾ ਹੈ ਕਿ ਕੋਈ ਅਗਨੀ ਵੀਰ 4-5 ਸਾਲ ਪੂਰੇ ਕਰਦਾ ਹੀ ਨਹੀਂ ਹੋਣਾ ਜਿਸ ਹਾਵ ਨਾਲ ਇਹਨਾਂ ਨੇ ਪੂਰੇ ਐਮਰਜੈਂਸੀ ਵਾਲੇ ਏਰੀਆ ਦੇ ਵਿੱਚ ਸ਼ਿਰੀ ਨਗਰ ਵਾਲੇ ਪਾਸੇ ਭੇਜੇ ਹੋਏ ਆ ਅਗਲਾ ਐਕਸ਼ਨ ਕੀ ਆ ਦੇਖੋ ਅਗਲਾ ਐਕਸ਼ਨ ਹਾਈਵੇ ਜਾਮ ਕਰਨਾ ਪਿਆ ਸਾਨੂੰ ਮਾਰਚ ਕੱਟਨੇ ਪਏ ਸਾਨੂੰ ਕੁਝ ਵੀ ਕਰਨਾ ਪਿਆ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਆ ਪਰਵਾਰ ਵੀ ਕਿਸੇ ਹੱਦ ਤੱਕ ਜਾ ਸਕਦਾ ਜੇ ਇਹਨੂੰ ਜਲ ਤੋਂ ਜਲਦ ਇਸ ਮਸਲੇ ਨੂੰ ਮੁੱਖ ਮੰਤਰੀ ਸਾਹਿਬ ਜਾਂ ਸੈਂਟਰ ਸਰਕਾਰ ਹੱਲ ਕਰੇ ਤਾਂ ਚੰਗੀ ਗੱਲ ਆ ਨਹੀਂ ਫਿਰ ਅਸੀਂ ਲਗਾਤਾਰ ਜਿਹੜਾ ਸੰਘਰਸ਼ ਆਵੇ ਚੱਲਦਾ ਰਹੂ ਕਿਹਨਾਂ ਦੇ ਨਾਂ ਤੇ ਮੰਗ ਪੱਤਰ ਦਿੱਤਾ ਦੇਖੋ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਮੰਗ ਪੱਤਰ ਦਿੱਤਾ ਪੰਜਾਬ ਸਰਕਾਰ ਦੇ ਭਗਵੰਤ ਮਾਨ ਜਿਨ੍ਹਾਂ ਨੇ ਪਿੱਛੇ ਜੇ ਸ਼ਰਾਬੀਆਂ ਨੂੰ ਜਿਹੜਾ 10-10 ਲੱਖ ਰੁਪਇਆ ਦੇ ਕੇ ਆਏ ਆ ਸ਼ਾਇਦ ਇਹਨਾਂ ਦੀ ਕੋਈ ਪਰਸਨਲ ਸਾਂਝ ਆ ਤੇ ਉਸ ਕਰਕੇ ਉਥੇ ਜਾ ਕੇ ਦੇ ਆਏ ਤੇ ਪਰ ਮਸਲਾ ਇਹ ਆ ਵੀ ਇੱਥੇ ਜਿੱਥੇ ਸ਼ਹੀਦ ਹੋਇਆ ਨੌਜਵਾਨ ਸ਼ਹੀਦ ਹੋਇਆ ਉਥੇ ਗੇੜਾ ਵੀ ਨਹੀਂ ਮਾਰਿਆ ਸੈਂਟਰ ਸਰਕਾਰ ਨੂੰ ਕੀ ਫੀਲ ਕਰਦੇ ਦੇਖੋ ਸੈਂਟਰ ਸਰਕਾਰ ਤਾਂ ਸਰਾਸਰ ਰਾਜਨੀਤੀ ਦੀ ਭੇਡ ਚੜ ਰਹੀ ਆ ਚਾੜ ਰਹੀ ਆ ਨੌਜਵਾਨਾਂ ਨੂੰ ਰਾਜਨੀਤੀ ਦੀ ਭੇਡ ਚੜ ਕੇ ਅਗਨੀ ਵੀਰ ਇਹਨਾਂ ਦੇਖੋ ਫੌਜ ਨਾਲ ਮਜ਼ਾਕ ਹੀ ਆ ਨਾ ਇੱਕ ਵੀ ਅਗਨੀ ਵੀਰ ਬਣਾ ਤੇ ਫੌਜੀ ਵਰਦੀ ਪਵਾਤੀ ਫਿਰ ਫੌਜ ਨਾਲ ਮਜ਼ਾਕ ਹੋ ਗਿਆ ਫਿਰ ਜੇ ਫੌਜ ਆ ਜਿਹੜੀ ਫੌਜ ਕਿੱਥੇ ਤੇ ਅਗਨੀ ਵੀਰੇ ਦਾ ਮਤਲਬ ਕੋਈ ਫਰਕ ਨਹੀਂ ਜੇ ਕੋਈ ਫਰਕ ਨਹੀਂ ਤਾਂ ਫਰਸ਼ੀਦ ਦਾ ਦਰਜਾ ਕਿਉਂ ਨਹੀਂ ਦਿੱਤਾ ਜਾਂਦਾ ਲੋਕਾਂ ਨੂੰ ਕਿਸਨੇ ਇਹ ਦੇਣਾ ਚਾਹੋਂਗੇ ਕਿ ਜੇ ਅਗਨੀਵੀਰ ਭਰਤੀ ਆ ਪੱਕੇ ਨਹੀਂ ਕੀਤੇ ਜਾਂਦੇ ਤਾਂ ਕੀ ਅਗਨੀਵੀਰ ਲੋਕਾਂ ਨੂੰ ਭਜਨੇ ਚਾਹੀਦੇ ਦੇਖੋ ਵਾਪਸ ਬੁਲਾ ਲੈਣ ਨੌਜਵਾਨ ਜਿੰਨੇ ਵੀ ਹੈਗੇ ਆ ਸਾਰੇ ਵਾਪਸ ਆ ਜਾਣ ਮਾਪਿਓ ਆਪਦੇ ਬੱਚਿਆਂ ਨੂੰ ਵਾਪਸ ਬੁਣਾਲ ਬੁਲਾ ਲੈਣਾ ਬਾਰਡਰ ਏਰੀਏ ਤੋਂ ਜਿੱਥੇ ਵੀ ਭੇਜੇ ਹੋਏ ਆ ਨਹੀਂ ਤਾਂ ਜਿਹੋ ਜਿਹੇ ਹਾਲ ਆਕਾਸ਼ਦੀਪ ਸਿੰਘ ਦਾ ਹੋਇਆ ਉਹੋ ਜਿਹੇ ਹਾਲ ਹੀ ਤੁਹਾਡੇ ਬੱਚਿਆਂ ਨਾਲ ਹੋ ਰਹਾ ਹਾਲ ਸੀਗਾ ਹੁਣ ਥੋੜਾ ਜਿਹਾ ਠੀਕ ਆ ਪਰ ਇੱਕ ਤਾਂ ਵੈਸੇ ਹੀ ਗਰਮੀ ਐ ਏਡੀ ਵੱਡੀ ਘਟਨਾ ਉਹਨਾਂ ਨਾਲ ਵਾਪਰੀ ਆ ਜੀ ਦਾ ਆਪਾਂ ਨੂੰ ਦੱਸਣ ਲਈ ਵੀ ਸ਼ਬਦ ਹੁਣ ਤੁਹਾਨੂੰ ਕੀ ਦੱਸੀਏ ਇਹ ਬਹੁਤ ਬੁਰਾ ਹਾਲ ਹੈ ਜੀ ਪਰਿਵਾਰ ਦਾ ਸਰਕਾਰ ਨੂੰ ਕੀ ਕੀ ਕਰੀ ਸਰਕਾਰ ਨੂੰ ਅਸੀਂ ਇਹੀ ਅਪੀਲ ਕਰਦੇ ਆਂ ਜੀ ਵੀ ਜਲਦ ਤੋਂ ਜਲਦ ਵੇਖੋ ਕੋਈ ਕਿਸੇ ਨੇ ਕੋਈ ਇੱਕ ਮੈਸੇਜ ਟਿੱਕਰ ਉਹਨਾਂ ਦੇ ਪਰਿਵਾਰ ਲਈ ਹਮਦਰਦੀ ਲਈ ਸੋਸ਼ਲ ਮੀਡੀਆ ਤੇ ਨਹੀਂ ਪਾਇਆ ਆਉਣਾ ਤਾਂ ਦੂਰ ਦੀ ਗੱਲ ਹੈ ਜੀ ਤੇ ਪਰਿਵਾਰ ਨੂੰ ਆ ਸਾਂਭਣਾ ਚਾਹੀਦਾ ਹੈ ਸਰਕਾਰ ਨੂੰ ਲੋਕ ਬਾਤ ਚੜ ਕੇ ਜਾ ਰਹੇ ਆ ਪਰ ਉਹ ਚੀਜ਼ ਹੈ ਵੀ ਉਹਨਾਂ ਦਾ ਜਿਹੜਾ ਪੁੱਤ ਗਿਆ ਉਹ ਵਾਪਸ ਤਾਂ ਨਹੀਂ ਆਉਣਾ ਪਰ ਇਸ ਮੌਕੇ ਉਹਨਾਂ ਨੂੰ ਸਹਾਰਾ ਬਹੁਤ ਵੱਡੀ ਚੀਜ਼ ਹੈ ਜਿਹੜੇ ਭੈਣ ਭਰਾ ਨਾਲ ਬੈਠ ਜਾਣ ਸਰਕਾਰ ਨੂੰ ਵੀ ਚਾਹੀਦਾ ਸੀਗਾ ਜੀ ਹਜੇ ਤੱਕਰ ਕੁਝ ਨਹੀਂ ਆ ਇਹ ਇਹਨਾਂ ਨੂੰ ਕਰਨਾ ਹੀ ਪੈਣਾ ਹੈ ਜੇ ਨਹੀਂ ਕਰਦੇ ਤੇ ਜਿਵੇਂ ਸੰਘਰਸ਼ ਹੈਗਾ ਸਾਰੀਆਂ ਜਥੇਬੰਦੀਆਂ ਦਾ ਸਮਾਜ ਸੇਵੀ ਸੰਸਥਾਵਾਂ ਰਲ ਕੇ ਜੋ ਵੀ ਕਰਨਾ ਪਿਆ ਉਹ ਸਾਰੇ ਤਿਆਰ ਹੈ ਜੀ ਬਹੁਤ ਜਲਦ ਕਰਨ ਜਾ ਰਹੇ ਹਾਂ ਜੇ ਨਾ ਕੋਈ ਇਹਦਾ ਹੱਲ ਕੀਤਾ ਗਿਆ ਧੰਨਵਾਦ